ਉਹ ਅੱਛਾ ਯਾਰ, ਮੈਂ ਤਾਂ ਖਾਂਦਾ ਪੀਂਦਾ ਵੀ ਕੁਝ ਨਹੀਂ। ਉਹ ਲਿਖਣ ਵਾਲੇ ਮੈਨੂੰ ਵੀ ਲਿਖ ਛੱਡਿਆ ਵੀ ਮੈਂ ਖੌਰੇ ਮਨਕੀਰਤ ਕੋ ਮਾਰ ਲਿਆ। ਉਹ ਮੈਂ
ਕੁਦਰਤੀ ਮੈਨੂੰ ਦੋ ਹੀ ਬੰਦੇ ਇਕੱਠੇ ਮਿਲ ਗਏ। 2-3 ਦਿਨ ਪਹਿਲਾਂ ਉਹ ਮਿਲਿਆ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਬਹੁਤ ਬੰਦੇ ਡੀਲਰ ਦਾ ਨੰਬਰ ਪੁੱਛ ਰਹੇ ਆ। ਅੱਜ ਤੇਰੇ ਕੋਲੇ ਆਉਣਾ ਸੀ, ਮੈਂ ਰਾਹ ਸਨੈਪਚੈਟਾਂ ਦੇਖੀਆਂ, ਕਹਿੰਦੇ ਉਹ ਕਰਾਉਣਾ ਵਾ, ਉਹ ਜ਼ਰੂਰ ਕਰ।
ਅੱਛਾ, ਮੈਂ ਤਾਂ ਜਮਾਂ ਹੀ ਵੈਸ਼ਨੂੰ ਬੰਦਾ ਹੈ ਇੰਸਟਾਗ੍ਰਾਮ ਤੇ ਇਹ
ਇਸ ਚੀਜ਼ ਦੀ ਗਵਾਹੀ ਮੈਂ ਭਰਦਾ।
ਤੇ ਉਹ ਇੰਸਟਾਗ੍ਰਾਮ ਵਾਲਿਆਂ ਮੈਨੂੰ ਵੀ ਐਂ ਲੱਗਣ ਲੱਗ ਪਿਆ ਵੀ ਪਤਾ ਨਹੀਂ ਮੈਨੂੰ ਇੱਕ ਦਿਨ ਮੰਮੀ ਮੇਰੀ ਕਹਿੰਦੀ, "ਹਰਾਮਜ਼ਾਦਾ, ਤੂੰ ਕੀ ਖਾਣ ਲੱਗ ਪਿਆ?" ਉਹ ਮੈਂ ਕਿਹਾ ਮੈਂ ਕੁਝ ਨਹੀਂ ਖਾਂਦਾ। ਉਹ ਇੰਸਟਾਗ੍ਰਾਮ ਤੇ ਐਂ ਜਿਹੜਾ ਜੋ ਜੋ ਲਿਖਦਾ ਉਹ ਮੰਨਣਾ ਹੀ ਪੈਣਾ। ਉਹ ਮਨਕੀਰਤ ਦਾ ਮੈਨੂੰ ਪਤਾ ਨਹੀਂ, ਉਹ ਵੀ ਭਰਾ ਆ ਸਾਡਾ, ਬਹੁਤ ਪਿਆਰ। ਆਓ ਨੀ ਸਾਡਾ ਕਿਹੜਾ ਬਾਪੂ।